ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਪਲਾਜੋ ਦੀ ਸਟਿਚਿੰਗ ਕਰਾਂਗੇ। ਪਲਾਜੋ ਦੀ ਕਟਿੰਗ ਦੀ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀ ਹੋਈ ਹੈਗੀ, ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ ਲਿੰਕ ਨੂੰ ਓਪਨ ਕਰਕੇ ਵੀਡੀਓ ਦੇਖ ਸਕਦੇ ਹੋਗੇ। ਜਿਹੜੇ ਵੀ ਕਟਿੰਗ ਨੂੰ ਸਿੱਖਣਾ ਚਾਹੁੰਦੇ ਨੇਗੇ, ਪੰਜ ਮਿੰਟਾਂ ਦੇ ਵਿੱਚ ਕਟਿੰਗ ਹੁੰਦੀ ਹੈ ਔਰ ਪੰਜ ਮਿੰਟਾਂ ਦੇ ਵਿੱਚ ਹੀ ਸਟਿਚਿੰਗ ਹੋ ਜਾਂਦੀ ਹੈਗੀ ਇਸ ਪਲਾਜੋ ਦੀ। ਅੱਜ ਆਪਾਂ ਸਟਿਚਿੰਗ ਕਰਾਂਗੇ, ਬਹੁਤ ਹੀ ਸੌਖੀ ਸਟਿਚਿੰਗ ਹੋ ਜਾਂਦੀ ਹੈਗੀ। ਆਹ ਦੋਨੇ ਪੱਲੇ ਆਪਾਂ ਅਲੱਗ-ਅਲੱਗ ਕਰਕੇ ਰੱਖੇ ਹੋਏ ਨੇਗੇ। ਆ ਦੇਖੋ, ਆਹ ਇੱਕ ਪੱਲੜ ਹੈਗਾ, ਆਹ ਦੂਸਰਾ ਹੈਗਾ। ਉਹ ਹੁਣ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਮੂਹਰੀ ਵਾਲੀ ਜਿਹੜੀ ਸਟਿਚਿੰਗ ਹੈਗੀ ਉਹ ਕਰਾਂਗੇ, ਮੂਹਰੀ ਵਾਲੀ ਮਾਰਕਿੰਗ ਕਰਾਂਗੇ ਆਪਾਂ। ਇਹਦੀ ਦਸ ਇੰਚ ਮੂਹਰੀ ਦੀ ਆਪਾਂ ਕਟਿੰਗ ਕੀਤੀ ਹੋਈ ਹੈਗੀ, ਨੌਂ ਇੰਚ ਮੂਹਰੀ ਤਿਆਰ ਰੱਖਣੀ ਹੈਗੀ, ਇੱਕ ਇੰਚ ਐਕਸਟਰਾ ਮਾਰਜਨ ਹੈਗਾ। ਹੁਣ ਨੌਂ ਇੰਚ ਤੇ ਆਪਾਂ ਮਾਰਕ ਮਾਰਕਿੰਗ ਕਰ ਲਾਂਗੇ, ਇੱਕ ਮਾਰਕ ਲਾਵਾਂਗੇ। ਬਿਲਕੁਲ ਧਿਆਨ ਦੇ ਨਾਲ ਤੁਸੀਂ ਨੌਂ ਇੰਚ ਦੇ ਤੇ ਹੀ ਮਾਰਕਿੰਗ ਕਰਨੀ ਹੈਗੀ, ਜਿਵੇਂ ਤੋਂ ਤੁਸੀਂ ਜਿੰਨੀ ਮੂਹਰੀ ਰੱਖਣੀ ਚਾਹੁੰਦੇ ਹੋ ਉਹਦੇ ਹਿਸਾਬ ਨਾਲ। ਹੁਣ ਇੱਥੋਂ ਆਪਾਂ ਸਿਲਾਈ ਲਗਾਵਾਂਗੇ ਮੂਹਰੀ ਨੂੰ। ਸਭ ਤੋਂ ਪਹਿਲਾਂ ਆਪਾਂ ਮੂਹਰੀ ਵਾਲੇ ਪਾਸੇ ਨੂੰ ਹੀ ਮਾਰਕਿੰਗ ਜਿਹੜੀ ਸਟਿਚਿੰਗ ਹੈਗੀ ਹੈਗੀ ਸਟਾਰਟ ਕਰਾਂਗੇ। ਚੰਗੀ ਤਰ੍ਹਾਂ ਸਿਲਾਈ ਨੂੰ ਪੱਕੀ ਕਰ ਲਾਂਗੇ ਆਪਾਂ, ਮਸ਼ੀਨ ਨੂੰ ਮੋੜ ਕੇ ਲੌਕ ਕਰ ਲਾਂਗੇ ਸਿਲਾਈ ਨੂੰ। ਬਿਲਕੁਲ ਇੱਕੋ ਜਿਹਾ ਮਾਰਜਨ ਛੱਡ ਕੇ, ਤੁਸੀਂ ਇੱਕ ਇੰਚ ਦਾ ਜਿਵੇਂ ਮਾਰਜਨ ਰੱਖਿਆ ਹੋਇਆ ਨਾ, ਆਪਾਂ ਬਿਲਕੁਲ ਇੱਕੋ ਜਿਹਾ ਮਾਰਜਨ ਛੱਡ ਛੱਡ ਕੇ ਇਹਦੀ ਸਟਿਚਿੰਗ ਕਰਨੀ ਹੈਗੀ। ਮਾਰਜਨ ਆਪਾਂ ਵੱਧ ਘੱਟ ਨਹੀਂ ਕਰਨਾ ਗਾ, ਫਿਰ ਤੁਹਾਡੀ ਸਿਲਾਈ ਸਹੀ ਨਹੀਂ ਲੱਗੂਗੀ। ਪੂਰੀ ਸਿਲਾਈ ਨੂੰ ਆਪਾਂ ਝੋਲੀ ਵਾਲੀ ਜਿਹੜੀ ਸਿਲਾਈ ਹੈਗੀ ਉੱਥੋਂ ਤੱਕ ਆਪਾਂ ਪੂਰੀ ਕਰ ਲਾਂਗੇ। ਇਹਨੂੰ ਮੋੜ ਕੇ ਇਹਨੂੰ ਆਪਾਂ ਪੱਕਾ ਕਰ ਦਾਂਗੇ, ਬਿਲਕੁਲ ਪੱਕੀਆਂ ਕਰ ਲੈਣੀਆਂ ਆਪਾਂ ਸਾਰੀਆਂ ਸਿਲਾਈਆਂ। ਹੁਣ ਇਸੇ ਤਰ੍ਹਾਂ ਆਪਾਂ ਦੂਸਰਾ ਜਿਹੜਾ ਪੱਲਾ ਹੈਗਾ ਆਪਣਾ, ਦੂਸਰੀ ਮੂਹਰੀ ਹੈਗੀ ਜਿਹੜੀ, ਉਹਨੂੰ ਵੀ ਆਪਾਂ ਸਟਿਚਿੰਗ ਕਰ ਲਾਂਗੇ। ਉਵੇਂ ਹੀ ਮਾਰਕਿੰਗ ਕਰਕੇ ਨੌਂ ਇੰਚ ਦੀ ਮੂਹਰੀ ਰੱਖ ਕੇ ਇਹਨੂੰ ਸਟਿਚਿੰਗ ਕਰ ਲਾਂਗੇ ਪੂਰੀ ਝੋਲੀ ਵਾਲੀ ਸਿਲਾਈ ਤੱਕ। ਇਹ ਮੈਂ ਇਹਦੀ ਸਟਿਚਿੰਗ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਿਵੇਂ ਸਿਲਾਈ ਤੁਸੀਂ ਲਾਉਣੀ ਹੈਗੀ। ਆਪਾਂ ਦੋਨੋਂ ਪਲਾਜੋ ਦੀਆਂ ਜਿਹੜੀਆਂ ਸਿਲਾਈਆਂ ਨੇਗੀਆਂ, ਦੇਖੋ ਅੰਦਰਲੀ ਸਿਲਾਈ ਹੈਗੀ, ਦੋਨਾਂ ਦੇ ਪੱਲਿਆਂ ਤੇ ਆਪਾਂ ਨੇ ਲਾ ਕੇ ਤਿਆਰ ਕਰ ਲਈ ਹੈਗੀ। ਹੁਣ ਆਪਾਂ ਕੀ ਕਰਾਂਗੇ, ਮੂਹਰਲੇ ਪਾਸੇ ਦੇ ਵਿੱਚ ਦੋ ਇੰਚ ਦੀ ਆਪਾਂ ਕਾਟ ਪਾਵਾਂਗੇ, ਕਿਉਂਕਿ ਮੂਹਰਲੇ ਪਾਸੇ ਦੋ ਇੰਚ ਦੀ ਕਾਟ ਪੈਂਦੀ ਹੁੰਦੀ ਹੈ। ਤਾਂ ਹੁਣ ਆਪਾਂ ਇਸ ਤਰ੍ਹਾਂ ਰੱਖ ਲਾਂਗੇ ਇਹਨਾਂ ਨੂੰ ਦੋਨਾਂ ਪੱਲਿਆਂ ਨੂੰ, ਤਾਂ ਦੋ ਪੱਲੇ ਦੇ ਚੱਕਾਂਗੇ ਜਿਹੜਾ ਮੂਹਰਲਾ ਪਾਸਾ ਆਪਾਂ ਬਣਾਉਣਾ ਹੈਗਾ, ਕਿਉਂਕਿ ਦੋਨੇ ਪਾਸੇ ਇੱਕੋ ਜਿਹੇ ਹੁਣ ਤੱਕ ਕੋਈ ਵੀ ਮੂਹਰਲਾ ਪਾਸਾ ਆਪਾਂ ਨਹੀਂ ਰੱਖਿਆ ਹੋਇਆ ਹੈਗਾ। ਇਸ ਕਰਕੇ ਇੱਕ ਪਾਸੇ ਨੂੰ ਆਪਾਂ ਚੱਕਾਂਗੇ, ਝੋਲੀ ਵਾਲੀ ਸਿਲਾਈ ਤੱਕ ਉਹਨੂੰ ਫੜਾਂਗੇ। ਦੇਖੋ, ਇਹਦੀ ਦੋ ਇੰਚ ਦੀ ਮੂਹਰਲੇ ਪਾਸੇ ਕਾਟ ਪਾਵਾਂਗੇ ਆਪਾਂ, ਤਿਰਛੀ ਕਾਟ ਪਾਵਾਂਗੇ। ਦੇਖੋ ਜੀ, ਦੋ ਇੰਚ ਦੀ ਆਪਾਂ ਮਾਰਕਿੰਗ ਕਰਕੇ ਦੋ ਇੰਚ ਦੀ ਆਪਾਂ ਕਾਟ ਪਾਵਾਂਗੇ, ਪੂਰੀ ਦੋ ਇੰਚ ਦੀ ਮਾਰਕਿੰਗ ਕਰਾਂਗੇ ਆਪਾਂ। ਤੇ ਆਹ ਦੇਖੋ, ਵਿਚਾਲੇ ਮੈਂ ਵਿਚਾਲਾ ਕਰਕੇ ਨਾ ਕੱਟ ਲਾ ਲਿਆ ਹੈਗਾ, ਬਿਲਕੁਲ ਵਿਚਾਲਾ ਕਰਕੇ ਕੱਟ ਲਾਇਆ। ਉੱਥੋਂ ਤੱਕ ਆਪਾਂ ਹਿਸਾਬ ਨਾਲ ਇੰਚੀ ਟੇਪ ਰੱਖ ਕੇ ਤਿਰਛੀ ਕਾਟ ਜਿਹੜੀ ਹੈ ਪਾ ਦਾਂਗੇ ਮੂਹਰਲੇ ਪਾਸੇ 'ਚ, ਕਿਉਂਕਿ ਮੂਹਰਲੇ ਪਾਸੇ 'ਚ ਕਾਟ ਪਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਨਹੀਂ ਤਾਂ ਜਿਹੜਾ ਆਪਣਾ ਪਲਾਜੋ ਉੱਪਰ ਜੇ ਨੂੰ ਚੜ੍ਹੀ ਜਾਊਗਾ ਤਾਂ ਠੀਕ ਨਹੀਂ ਰਹੂਗਾ, ਤੰਗ ਕਰੂਗਾ ਆਪਾਂ ਨੂੰ।
ਦੇਖੋ ਜੀ, ਹੁਣ ਇਹਦੀ ਆਪਾਂ ਕਟਿੰਗ ਕਰ ਦਾਂਗੇ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਹੈਗਾ ਕਿ ਦੋਨਾਂ ਪੱਲਿਆਂ ਚੋਂ ਮੈਂ ਇੱਕ ਪਾਸੇ ਹੀ ਫੜਿਆ, ਝੋਲੀ ਵਾਲਾ ਪਾਸਾ ਜਿਹੜਾ ਮੂਹਰੇ ਬਣਾਵਾਂਗੇ। ਆਹ ਚੀਜ਼ਾਂ ਦੇਖੋ, ਆਹ ਗੱਲ ਦਾ ਧਿਆਨ ਰੱਖਿਓ। ਆਹ ਦੇਖੋ, ਝੋਲੀ ਵਾਲੀ ਸਿਲਾਈ ਇੱਕ ਮੂਹਰੇ ਰੱਖੀ ਹੋਈ ਹੈਗੀ, ਇੱਕ ਅੱਗੇ ਰੱਖੀ ਹੋਈ ਆ। ਦੇਖੋ ਇਸ ਤਰ੍ਹਾਂ ਆ ਕਟਿੰਗ ਆਪਾਂ ਕਰ ਲਈ ਹੈਗੀ, ਜਿਹੜੀ ਤਿਰਛੀ ਕਟਿੰਗ ਮੂਹਰਲੇ ਪਾਸੇ ਆਪਾਂ ਕਟਾਈ ਪਾਉਣੀ। ਹੁਣ ਆਪਾਂ ਇਹਨੂੰ ਝੋਲੀ ਵਾਲੀ ਸਿਲਾਈ ਪਾਵਾਂਗੇ। ਝੋਲੀ ਵਾਲੀ ਸਿਲਾਈ ਜਿਹੜਾ ਕਾਟ ਵਾਲਾ ਪਾਸਾ ਪਾਏਗਾ, ਉਹਦੇ ਤੋਂ ਆਪਾਂ ਮੂਹਰਲਾ ਪਾਸਾ ਬਣਾਵਾਂਗੇ। ਤੇ ਆ ਜਿਹੜੀ ਝੋਲੀ ਵਾਲੀ ਵਿਚਾਲੋਂ ਸਿਲਾਈ ਹੈ ਨਾ, ਸਿਲਾਈ ਦੇ ਨਾਲ ਸਿਲਾਈ ਮਿਲਣੀ ਚਾਹੀਦੀ ਹੈ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈਗਾ। ਦੇਖੋ, ਝੋਲੀ ਵਾਲੀ ਸਿਲਾਈ ਹੈ ਜਿਹੜੀ ਪੂਰੀ ਆਪਾਂ ਲਾ ਲਾਂਗੇ। ਥੋੜਾ ਜਿਹਾ ਮਾਰਜਨ ਇਹਦਾ ਰੱਖਾਂਗੇ ਕਿਉਂਕਿ ਇਹਦੀ ਫੋਲਡਿੰਗ ਕਰਦੇ ਹੁੰਦੇ ਆਪਾਂ ਸਿਲਾਈ ਦੀ। ਪਜਾਮੇ ਦੇ ਵਿਚਾਲੇ ਬਿਲਕੁਲ ਜਿਹੜੀ ਝੋਲੀ ਵਾਲੀ ਸਿਲਾਈ ਪਾਉਂਦੇ ਆ, ਬਿਲਕੁਲ ਸੇਮ ਉਹਦੇ ਵਾਂਗੂ ਇਹ ਸਿਲਾਈ ਪੈਂਦੀ ਹੈਗੀ ਆਪਾਂ। ਹੁਣ ਸਟਾਰਟ ਕਰਾਂਗੇ ਆਪਾਂ ਸਿਲਾਈ ਪਾਉਣੀ। ਮੂਹਰਲਾ ਪਾਸਾ ਜਿਹੜਾ ਕਾਟ ਵਾਲਾ ਪਾਸਾ ਹੈਗਾ, ਆਪਾਂ ਉਹ ਚੱਕ ਲਿਆ ਹੈਗਾ। ਦੋਏ ਪੱਲੇ ਧਿਆਨ ਨਾਲ ਆਪਾਂ ਰੱਖਣੇ ਹੈਗੇ। ਅੱਧੇ ਇੰਚ ਦਾ ਮਾਰਜਨ ਰੱਖਦੇ ਹੋਏ ਆਪਾਂ ਨੇ ਇਹਦੀ ਸਿਲਾਈ ਨੂੰ ਲਾ ਲੈਣਾ ਹੈਗਾ। ਪੂਰੀ ਗੋਲਾਈ 'ਚ ਬਿਲਕੁਲ ਧਿਆਨ ਰੱਖਣਾ, ਸਿਲਾਈ ਦੇ ਨਾਲ ਸਿਲਾਈ ਆਉਣੀ ਚਾਹੀਦੀ ਹੈਗੀ, ਇੱਧਰ ਉੱਧਰ ਨਾ ਆਪਣੀ ਸਿਲਾਈ ਰਹੇ, ਨਹੀਂ ਤਾਂ ਫਿਰ ਉਹਦੀ ਫਿਨਿਸ਼ਿੰਗ ਨਾਲ ਨਹੀਂ ਇੰਨਾ ਬਣਦਾ, ਸੋਹਣਾ ਨਹੀਂ ਲੱਗਦਾ ਇੰਨਾ ਬਣਿਆ ਹੋਇਆ ਆਪਣਾ ਪਲਾਜੋ ਜਿਹੜਾ। ਧਿਆਨ ਦੇ ਨਾਲ ਆਪਾਂ ਸਿਲਾਈ ਲਾਉਂਦੇ ਜਾਣਾ ਹੈਗਾ, ਪੂਰੀ ਸਿਲਾਈ ਨੂੰ ਆਪਾਂ ਕੰਪਲੀਟ ਕਰ ਲੈਣਾ ਹੈਗਾ। ਜਿਹੜੀ ਆਪਣੀ ਸਿਲਾਈ ਵਾਲਾ ਮਾਰਜਨ ਹੈਗਾ, ਇਹ ਮਾਰਜਨ ਆਪਾਂ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਣਾ, ਇਹ ਸਿਲਾਈ 'ਚ ਨਹੀਂ ਆਉਣਾ ਚਾਹੀਦਾ। ਜਿਵੇਂ ਆਪਾਂ ਮੋਢਾ ਜੋੜਦੇ ਹੋਏ ਕੁੜਤੀ ਦੇ ਵਿੱਚੋਂ ਆ ਜਿਹੜਾ ਐਕਸਟਰਾ ਮਾਰਜਨ ਹੁੰਦਾ ਹੈਗਾ, ਉਹਨੂੰ ਪਿੱਛੇ ਕਰ ਦਿੰਦੇ ਆ। ਦੇਖੋ, ਇਹਨਾਂ ਸਿਲਾਈਆਂ ਨੂੰ ਪਿੱਛੇ ਕਰ ਦੇਣਾ। ਜੇ ਇਹ ਸਿਲਾਈ ਦੇ ਵਿੱਚ ਆ ਗਈ ਹੁਣ ਆਪਣੀ, ਫੇਰ ਇਹਨੇ ਪਲਾਜੋ ਨੇ ਆਪਣੀ ਮੂਹਰੀ ਤੋਂ ਚੱਕਿਆ ਜਾਣਾ ਇੱਕ ਪਾਸੇ। ਧਿਆਨ ਨਾਲ ਦੇਖੋ, ਤੁਸੀਂ ਪਿੱਛੇ ਕਰ ਦੇਣੀ ਹੈ ਸਿਲਾਈ ਫੋਲਡ ਕਰਕੇ। ਇਸੇ ਤਰ੍ਹਾਂ ਆਪਾਂ ਪੂਰੀ ਇਹ ਸਿਲਾਈ ਹੈ ਪੂਰੀ ਕੰਪਲੀਟ ਕਰ ਲੈਣੀ ਹੈਗੀ। ਪੂਰੀ ਸਿਲਾਈ ਕਰ ਲਈ ਹੈਗੀ। ਹੁਣ ਆਪਾਂ ਦੋਨੇ ਪੱਲਿਆਂ ਨੂੰ ਅਲੱਗ-ਅਲੱਗ ਕਰਕੇ ਇਹਦੀ ਫੋਲਡਿੰਗ ਕਰਾਂਗੇ। ਇਹਨੂੰ ਇਸ ਤਰ੍ਹਾਂ ਥੋੜੀ ਥੋੜੀ ਜਿਹੀ ਸਿਲਾਈ ਨੂੰ ਦੱਬ ਦਿਆਂਗੇ, ਜਮਾ ਥੋੜਾ ਜਿਹਾ ਪੈਰ ਦੇ ਮਾਰਜਨ ਦਾ ਫੋਲਡ ਕਰਕੇ ਇਹਨੂੰ ਪੂਰੀ ਸਿਲਾਈ ਨੂੰ ਦੱਬ ਦਿਆਂਗੇ, ਨਹੀਂ ਤਾਂ ਚੋਂ ਧਾਗੇ ਜਿਹੇ ਨਿਕਲੀ ਜਾਣਗੇ। ਇਸ ਤਰ੍ਹਾਂ ਪੂਰੇ ਧਿਆਨ ਦੇ ਨਾਲ ਇਹ ਪੇਚਕਸ, ਇਹਦੇ ਪੇਚਕਸ ਨਾਲ ਵੀ ਧਾਗਿਆਂ ਨੂੰ ਆਪਾਂ ਸੈੱਟ ਕਰ ਸਕਦੇ ਹੈਗੇ, ਸਫਾਈ ਨਾਲ ਹੋ ਜਾਣਗੇ। ਆਰਾਮ ਦੇ ਨਾਲ ਇਹਨੂੰ ਖਿੱਚਣ ਨਹੀਂ ਦੇਣਾ ਤੁਸੀਂ ਬਿਲਕੁਲ ਵੀ, ਨਹੀਂ ਤਾਂ ਬਲ ਜਿਹਾ ਪੈ ਜਾਊਗਾ ਇਹਨੂੰ ਸਿਲਾਈ ਨੂੰ। ਧਿਆਨ ਨਾਲ ਤੁਸੀਂ ਰੱਖਦੇ ਹੋ ਇਹਨੂੰ ਠੀਕ ਕਰ ਦੇਣਾ ਹੈਗਾ। ਥੋੜਾ ਜਿਹਾ ਅੱਗੇ ਠੀਕ ਕਰਦੇ ਜਾਣਾ, ਥੋੜੀ ਥੋੜੀ ਜਿਹੀ ਅੱਗੋਂ ਸਿਲਾਈ ਨੂੰ ਇਹਨੂੰ ਲਗਾਉਂਦੇ ਜਾਣਾ ਹੈਗਾ। ਪੂਰੀ ਸਿਲਾਈ ਨੂੰ ਦੱਬ ਕੇ ਆਪਾਂ ਤਿਆਰ ਕਰ ਲਾਂਗੇ। ਧਿਆਨ ਦੇ ਨਾਲ ਇਸੇ ਤਰ੍ਹਾਂ ਆਪਾਂ ਪੂਰੀ ਸਿਲਾਈ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਫੋਲਡ ਕਰ ਲਾਂਗੇ, ਇਹਨੂੰ ਦੱਬ ਦਾਂਗੇ ਸਿਲਾਈ ਨੂੰ। ਝੋਲੇ ਵਾਲੀ ਸਿਲਾਈ ਆਪਣੀ ਤਿਆਰ ਹੋ ਗਈ ਹੈਗੀ। ਹੁਣ ਸਿਰਫ ਆਪਣੀ ਇਲਾਸਟਿਕ ਰਹਿੰਦੀ ਹੈਗੀ ਬਸ। ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਇਲਾਸਟਿਕ ਪਾ ਲਾਂਗੇ। ਉੱਪਰੋਂ ਆਪਾਂ ਨੇਫਾ ਮੋੜਨ ਲੱਗੇ ਹੈਗੇ। ਅੱਧੇ ਅੱਧੇ ਇੰਚ ਦੀ ਫੋਲਡਿੰਗ ਆਪਾਂ ਪਹਿਲਾਂ ਹੀ ਰਫ ਸਿਲਾਈ ਜਿਹੜੀ ਲਾ ਲਾਂਗੇ, ਜਿੰਨੀ ਜਿੰਨੀ ਕੁ ਫੋਲਡਿੰਗ ਪਹਿਲਾਂ ਕਰਨੀ ਆਪਾਂ ਨੇ, ਨਹੀਂ ਤਾਂ ਇਲਾਸਟਿਕ ਪਾਉਣ ਵੇਲੇ ਆਪਾਂ ਨੂੰ ਇਹ ਤੰਗ ਕਰਦੀ ਫਿਰ ਜੇ ਆਪਾਂ ਟਾਈਮ ਤੇ ਹੀ ਫੋਲਡਿੰਗ ਕਰਦੇ ਆ। ਮੈਂ ਹਮੇਸ਼ਾ ਪਹਿਲਾਂ ਹੀ ਫੋਲਡਿੰਗ ਕਰ ਲੈਣੀ ਹੁੰਦੀ ਹੈ ਇਹਨੂੰ। ਅੱਧੇ ਅੱਧੇ ਇੰਚ ਦੀ ਆਪਾਂ ਐਕਸਟਰਾ ਮਾਰਜਨ ਆ ਜਿਹੜਾ ਉਹਦੀ ਫੋਲਡਿੰਗ ਕਰਨੀ ਹੈ ਆਪਾਂ।
ਪੂਰੇ ਗਲਾਈ ਤੇ ਜਿੰਨਾ ਆਪਾਂ ਜਿੰਨਾ ਕੱਪੜਾ ਹੈਗਾ ਆ ਆਪਣਾ ਉੱਪਰੋਂ ਇਲਾਸਟਿਕ ਜਿੰਨੇ ਦੇ ਵਿੱਚ ਪਾਉਣੀ ਹੈ, ਪੂਰੇ ਨੂੰ ਹੀ ਆਪਾਂ ਇਹ ਰਫ ਸਿਲਾਈ ਜਿਹੜੀ ਲਾ ਲਾਂਗੇ ਅੱਧੇ ਅੱਧੇ ਇੰਚ ਦੀ ਫੋਲਡਿੰਗ ਕਰ। ਆ ਦੇਖੋ, ਪੂਰੀ ਆਪਾਂ ਪੂਰਾ ਜਿੰਨਾ ਮਾਰਜਨ ਹੈਗਾ ਸੀ, ਅੱਧੇ ਅੱਧੇ ਇੰਚ ਦਾ ਮਾਰਜਨ ਆਪਾਂ ਫੋਲਡ ਕਰ ਲਿਆ ਹੈਗਾ। ਹੁਣ ਇਲਾਸਟਿਕ ਪਾਵਾਂਗੇ ਆਪਾਂ।